ਲੋਕ ਸਭਾ khadoorsahib ਤੋਂ ਆਜ਼ਾਦ ਉਮੀਦਵਾਰ Amritpal ਦੇ ਪ੍ਰਚਾਰ ਵਾਸਤੇ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਨਾਲ ਕਈ ਹੋਰ ਜਿਹੜੇ ਨੇ ਪੰਥ ਦੇ ਨਾਲ ਜੁੜੇ ਲੋਕ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ। ਇਸ ਵੇਲੇ ਤਰਨਤਾਰਨ ਦੇ ਮੇਨ ਬਾਜ਼ਾਰ 'ਚ ਮੌਜੂਦ ਆ, ਜਿੱਥੇ ਬੀਬੀ paramjit kaur khalda ਜਿਹੜੇ ਨੇ Amritpal Singh ਦੇ ਪ੍ਰਚਾਰ 'ਚ ਜੁਟੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਢੋਲੀਆਂ ਦੇ ਜ਼ਰੀਏ ਪਹਿਲੇ ਢੋਲ ਜਿਹੜੇ ਨੇ ਅੱਗੇ ਜਾ ਰਹੇ ਨੇ, ਉਹਨਾਂ ਦੇ ਪਿੱਛੇ ਜਿਹੜੇ ਨੇ ਨਿਹੰਗ ਸਿੰਘ, ਤੁਸੀਂ ਦੇਖੋਗੇ ਕਿ ਨਿਹੰਗ ਬਾਣੇ ਦੇ ਵਿੱਚ ਜਿਹੜੇ ਨੇ ਇੱਕ ਝੰਡਾ ਲੈ ਕੇ ਜਿਹੜੇ ਅੱਗੇ ਅੱਗੇ ਤੁਰੇ ਨੇ, ਪਿੱਛੇ ਉਹਨਾਂ ਦਾ ਚੋਣ ਨਿਸ਼ਾਨ ਹੈ, ਜਿਹਦੇ 'ਚ ਤੁਸੀਂ ਦੇਖੋਗੇ ਕਿ ਨਵਾਂ ਮਾਈਕ ਨਹੀਂ, ਅਸਲ ਚੋਣ ਨਿਸ਼ਾਨ ਪੁਰਾਣਾ ਮਾਈਕ ਹੈ। ਇਸ ਤਰ੍ਹਾਂ ਦਾ ਸਲੋਗਨ ਦਿੱਤਾ ਗਿਆ ਜਿਸ 'ਚ ਦਿਖਾਇਆ ਗਿਆ ਹੈ ਕਿ Amritpal Singh ਨੂੰ ਜਿਹੜਾ ਚੋਣ ਨਿਸ਼ਾਨ ਮਿਲਿਆ ਉਹ ਇਹ ਹੈ। ਪਿੱਛੇ ਜਿਹੜੀ ਇਸ ਤੋਂ ਪਿੱਛੇ ਜਿਹੜੀ ਹੈ ਪੂਰੀ ਜਿਹੜੀ Amritpal Singh ਦੇ ਪ੍ਰਚਾਰ ਨਾਲ ਜੁਟੀ ਟੀਮ ਹੈ, ਉਹ ਡੋਰ ਟੂ ਡੋਰ ਕੈਂਪੇਨ ਜਿਹੜੀ ਹੈ ਦੁਕਾਨਾਂ ਵਿੱਚ ਜਾ ਕੇ ਜਿਹੜੇ ਕੈਂਪੇਨ ਕਰਦੇ ਪਏ ਨੇ। ਸਾਡੇ ਨਾਲ ਬੀਬੀ paramjit kaur khalda ਜਿਹੜੇ ਨੇ ਉਹ ਪ੍ਰਚਾਰ 'ਚ ਜੁਟੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਬੀਬੀ ਜੀ, ਤੁਹਾਡਾ Punjab Tak 'ਚ ਸਵਾਗਤ ਹੈ। ਅੱਜ ਤੁਸੀਂ
ਆਵਾਜ਼ ਆਉਣ ਦਿਓ।
ਡੋਰ ਟੂ ਡੋਰ ਕੈਂਪੇਨ ਕਰ ਰਹੇ ਹੋ,
ਹਾਂਜੀ,
ਡੋਰ ਟੂ ਡੋਰ ਕੈਂਪੇਨ ਕਰ ਰਹੇ ਹੋ ਤਰਨਤਾਰਨ ਦੇ ਵਿੱਚ, ਕਿਸ ਤਰ੍ਹਾਂ ਦਾ ਤੁਹਾਨੂੰ ਇੱਥੇ ਹੁੰਗਾਰਾ ਮਿਲ ਰਿਹਾ?
ਤੁਹਾਡੇ ਸਾਹਮਣੇ ਆ ਹੁੰਗਾਰਾ ਤਾਂ। ਬੋਲੇ ਸੋ ਨਿਹਾਲ। ਹਾਂਜੀ, ਸਾਨੂੰ ਬਹੁਤ ਭਰਪੂਰ ਹੁੰਗਾਰਾ ਮਿਲ ਰਿਹਾ ਤੇ ਆਪ ਮੁਹਾਰਾ ਹੁੰਗਾਰਾ ਮਿਲ ਰਿਹਾ।
ਅੱਛਾ ਜੀ, ਕਈ ਜਿਹੜੀਆਂ ਨੇ ਚੁਣੌਤੀਆਂ, ਕਿਉਂਕਿ ਕਈ ਰਵਾਇਤੀ ਪਾਰਟੀਆਂ ਲਗਾਤਾਰ ਜਿਹੜੀਆਂ ਨੇ ਇੱਥੇ ਕਾਬਜ਼ ਸੀ, ਲੇਕਿਨ ਹੁਣ ਆਜ਼ਾਦ ਉਮੀਦਵਾਰ ਭਾਈ Amritpal Singh ਖੜੇ ਹੋਏ ਨੇ, ਤੁਹਾਨੂੰ ਲੱਗ ਰਿਹਾ ਕਿ ਕੁਝ ਬਦਲਾਵ ਨਜ਼ਰ ਆ ਰਿਹਾ?
ਹਾਂਜੀ, ਅਸੀਂ ਜਿਹੜੇ ਲੋਕ ਸੰਘਰਸ਼ੀ ਲੋਕ ਆ, ਜਿਨ੍ਹਾਂ ਨੇ 30-30 ਸਾਲ ਸੰਘਰਸ਼ ਹੰਢਾਇਆ, ਅਸੀਂ ਬਦਲਾਅ ਹੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਰਵਾਇਤੀ ਪਾਰਟੀਆਂ ਤੋਂ ਕਿਸੇ ਤਰ੍ਹਾਂ ਖਹਿੜਾ ਛੁੱਟ ਜਾਵੇ। ਲੋਕਾਂ ਨੇ ਇਹਨਾਂ ਨੂੰ ਵੇਖਿਆ, ਇਹਨਾਂ ਨੇ ਜਿਹੜੇ ਜ਼ੁਲਮ ਕੀਤੇ ਆ ਉਹ ਸਾਰੇ ਇਹਨਾਂ ਨੇ ਵੇਖੇ ਆ। ਹੁਣ ਅਸੀਂ ਚਾਹੁੰਦੇ ਹਾਂ ਪੰਜਾਬ ਵਿੱਚ ਚੰਗੀ ਸਿਆਸਤ ਦਾ, ਸਿੱਖ ਸਿਆਸਤ ਦਾ, ਚੰਗੀ ਸਿਆਸਤ ਦਾ, ਇਹੋ ਜਿਹਾ ਗੁਰੂ ਪਾਤਸ਼ਾਹ ਦੀ ਸਿਧਾਂਤ ਦਾ ਜਿਹੜਾ ਮੁੱਢ ਵੱਜ ਜਾਵੇ ਤੇ ਲੋਕ ਸੌਖੇ ਹੋ ਜਾਣ, ਉਹਨਾਂ ਦੇ ਬੱਚੇ ਨਸ਼ਿਆਂ ਤੋਂ ਹਟ ਜਾਣ, ਉਹਨਾਂ ਦੇ ਬੱਚੇ ਵਿਦੇਸ਼ਾਂ 'ਚ ਭੱਜੇ ਜਾ ਰਹੇ ਉਹ ਹਟ ਜਾਣ ਤੇ ਚੰਗਾ ਜਿਹੜਾ ਸਮਾਜ ਸਿਰਜਣ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਚੰਗੇ ਜਿਹੜੀ ਯੂਥ ਹੈ ਉਹ ਅੱਗੇ ਆਵੇ ਤੇ ਜਿਹੜੇ ਜਿਨ੍ਹਾਂ ਨੇ ਸੰਘਰਸ਼ ਵੇਖੇ ਆ ਜਾਂ ਜਿਹੜੇ ਸਾਡੇ ਬਜ਼ੁਰਗ ਬੈਠੇ ਆ ਉਹ ਪਿੱਛੇ ਬਹਿ ਕੇ ਉਹਨਾਂ ਦੀ ਅਗਵਾਈ ਕਰਨ ਤੇ ਯੂਥ ਜਿਹੜਾ ਉਹਨਾਂ ਨੂੰ ਅਸੀਂ ਮੌਕਾ ਦੇਣਾ ਚਾਹੁੰਦੇ ਹਾਂ ਕਿ ਆ ਕੇ ਤੁਸੀਂ ਆਪਣਾ ਪੰਜਾਬ ਸੰਭਾਲੋ।
ਤੁਸੀਂ ਇਲੈਕਸ਼ਨ 'ਚ ਖੜੇ ਹੋਏ ਸੀ, ਉਦੋਂ ਵੀ ਕਈ ਲੋਕ ਤੁਹਾਡੇ ਨਾਲ ਚੱਲੇ ਸੀ, ਲੇਕਿਨ ਉਦੋਂ ਰਵਾਇਤੀ ਪਾਰਟੀਆਂ ਸ਼ਾਇਦ ਜ਼ਿਆਦਾ ਅੱਗੇ ਆ ਗਈਆਂ ਸੀ, ਲੇਕਿਨ ਹੁਣ ਤੁਹਾਨੂੰ ਲੱਗਦਾ ਹੈ ਕਿ ਜੋ ਤੁਹਾਨੂੰ ਹੁੰਗਾਰਾ ਮਿਲ ਰਿਹਾ ਹੈ ਉਹਦੇ ਨਾਲ ਕੁਝ ਫਰਕ ਹੈ ਜਾਂ ਪਿਛਲੀ ਇਲੈਕਸ਼ਨ ਨਾਲ ਫਰਕ ਹੈ?
ਨਹੀਂ ਜੀ, ਉਹ ਪ੍ਰੋਬਲਮ ਇੱਥੇ ਨਹੀਂ ਆਈ, ਪ੍ਰੋਬਲਮ ਇੱਥੇ ਆਈ ਹੈ ਕਿ ਕੋਈ ਕਾਂਗਰਸੀ ਕਾਂਗਰਸੀ ਦੇ ਖਿਲਾਫ ਨਹੀਂ ਖੜਾ, ਕੋਈ ਭਾਜਪਾ ਵਾਲਾ ਭਾਜਪਾ ਦੇ ਖਿਲਾਫ ਨਹੀਂ ਖੜਾ। ਸਾਡਾ ਜਿਹੜਾ ਰਵਾਇਤੀ ਪੰਥ ਹੈ ਨਾ, ਉਹਨੇ 19 ਚ ਵੀ ਬੀਬੀ ਜੰਗੀਰ ਕੌਰ ਨੂੰ ਲਿਆਂਦਾ ਸੀਗਾ ਤੇ ਹੁਣ ਫੇਰ ਵਿਰਸਾ ਸਿੰਘ ਵਲਟੋਹਾ ਨੂੰ ਲਿਆਂਦਾ ਹੈ। ਇਹ ਲੋਕ ਜਿਹੜੇ ਆ ਪੰਥ ਪੰਜਾਬ ਦਾ ਭਲਾ ਨਹੀਂ ਸੋਚਦੇ, ਇਹ ਸਿਰਫ ਆਪਣੀਆਂ ਗੱਦੀਆਂ, ਆਪਣੀਆਂ ਕੁਰਸੀਆਂ ਤੇ ਦਿੱਲੀ ਦੇ ਨਾਲ ਜੁੜ ਕੇ ਚਾਹੁੰਦੇ ਆ ਕਿ ਅਸੀਂ ਦਿੱਲੀ ਦੇ ਰਾਹੀਂ ਰਾਜ ਕਰਦੇ ਰਹੀਏ। ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਮੈਂ ਅੱਗੇ ਵੀ ਕਿਹਾ ਇਹਨਾਂ ਨੂੰ ਕਿ ਇਹ ਪੰਥ ਦਾ ਭਲਾ ਨਹੀਂ ਚਾਹੁਣ ਵਾਲੇ ਲੋਕ ਜਿਹੜੇ ਪੈਰਲਲ ਬੰਦੇ ਖੜੇ ਕਰਦੇ ਆ, ਪਰ ਇਸ ਵਾਰੀ ਮੈਨੂੰ ਲੱਗਦਾ ਕਿ ਨਿਖੇੜਾ ਹੋ ਜਾਣਾ ਵੀ ਅਸਲੀ ਪੰਥ ਕਿਹੜਾ ਹੈ ਤੇ ਰਵਾਇਤੀ ਪਾਰਟੀਆਂ ਦਾ ਜਿਹੜਾ, ਜਿਨ੍ਹਾਂ ਦਾ ਪਟਾ ਦਿੱਲੀ ਦੇ ਗਲ ਵਿੱਚ ਹੈ, ਕਦੇ ਉਹ ਖਿੱਚ ਕੇ ਨੇੜੇ ਕਰ ਲੈਂਦੇ ਆ, ਕਦੇ ਧੱਕਾ ਮਾਰ ਕੇ ਪਿੱਛੇ ਕਰ ਦਿੰਦੇ ਆ। ਐਤਕੀ ਲੋਕਾਂ ਨੂੰ ਸਮਝ ਲੱਗੂਗੀ ਕਿ ਪੰਜਾਬ ਦਾ ਭਲਾ ਕਿਹੜੀ ਗੱਲ ਵਿੱਚ ਹੈ।
ਇੱਕ ਤੁਸੀਂ ਡੋਰ ਟੂ ਡੋਰ ਕੈਂਪੇਨ ਕਰਦੇ ਪਏ ਹੋ, ਕਿੰਨੇ ਦਿਨ ਹੋ ਗਏ ਨੇ ਲਗਾਤਾਰ ਤੁਸੀਂ ਇਸੇ ਤਰ੍ਹਾਂ ਚੱਲਦੇ ਹੋ, ਕਿੰਨੇ ਘੰਟੇ ਲਗਾਉਂਦੇ ਹੋ?
ਮੈਂ ਤਾਂ ਜੀ ਜਦੋਂ ਹਜੇ Amritpal ਹੁਰਾਂ ਦੀਆਂ ਸਲਾਹਾਂ ਹੀ ਚੱਲਦੀਆਂ ਸੀਗੀਆਂ ਖੜਾ ਕਰਨ ਦੀਆਂ, ਮੈਂ ਉਦੋਂ ਦੀ ਸਮਝੋ ਕੰਪੇਨ 'ਚ ਹੈ ਤੇ ਮੇਰੀ 100% ਤੋਂ ਵੀ ਅਬਵ ਜਿਹੜੀ ਆ ਮੇਰੀ, ਮੈਂ ਕੰਪੇਨ ਦਾ ਹਿੱਸਾ ਹਾਂ।
ਅੱਜ ਕਿੰਨੇ ਕਿੰਨੇ ਕੁ ਘੰਟੇ ਲਗਾਤਾਰ ਤੁਸੀਂ ਅੱਜ ਲਗਾਤਾਰ ਚੋਣ ਪ੍ਰਚਾਰ ਕਰਦੇ
ਮੈਂ ਸਵੇਰੇ 6 ਵਜੇ ਚੱਲਦੀ ਹਾਂ ਤੇ ਰਾਤ ਨੂੰ ਕਈ ਵਾਰੀ 11 ਵੀ ਵੱਜ।
ਇੱਕ ਮੇਰਾ ਆਖਰੀ ਸਵਾਲ ਸਿਰਫ ਕਿ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰ ਰਹੇ ਹੋ ਜਾਂ ਅਕਾਲੀ ਦਲ ਦੀ ਗੱਲ ਕਰਨੇ ਆ, ਉਹ ਇੱਕ ਸਮੇਂ ਸੀ ਜਦੋਂ ਪੰਥ ਦੇ ਨਾਲ ਜਦੋਂ ਗੱਲ ਕਰਦੇ ਸੀ ਕਿ ਆਪਾਂ ਨਾਲ ਚੱਲਾਂਗੇ, ਲੇਕਿਨ ਉਸ ਤੋਂ ਬਾਅਦ ਇੱਕਦਮ ਅਲੱਗ ਹੋਇਆ ਨਾ, ਬਿਆਨਬਾਜ਼ੀ ਅਲੱਗ ਬਦਲਣੀ ਜਾਂ ਹੁਣ ਇੱਕ ਟਾਰਗੇਟ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਹੈ ਕਿ ਕੁਝ ਇਸ ਤੇ?
ਨਹੀਂ, ਇਹਨਾਂ ਲੋਕਾਂ ਨੇ ਸਾਨੂੰ ਇਨਸਾਫ ਨਹੀਂ, ਨਾਲ ਚੱਲਣ ਵਾਲੀ ਤਾਂ ਗੱਲ।
ਇਹ ਜਿਹੜੇ ਬੀਬੀ paramjit kaur khalda, ਜਿਨ੍ਹਾਂ ਦਾ ਕਹਿਣਾ ਹੈ ਕਿ ਸਵੇਰੇ 6 ਵਜੇ ਤੋਂ ਕੈਂਪੇਨ ਵਾਸਤੇ ਸ਼ੁਰੂ ਹੁੰਦੇ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜੀ ਹੈ ਡੋਰ ਟੂ ਡੋਰ ਕੈਂਪੇਨ ਇਸ ਤਰ੍ਹਾਂ ਦੀ ਚੱਲਦੀ ਹੈ। ਤਸਵੀਰਾਂ ਦਿਖਾਉਂਦੇ ਆ, ਤੁਸੀਂ ਦੇਖੋਗੇ ਕਿ ਬੀਬੀ paramjit kaur khalda ਇਸ ਵੇਲੇ ਡੋਰ ਟੂ ਡੋਰ ਕੈਂਪੇਨ ਕਰ ਰਹੇ ਨੇ Amritpal Singh ਵਾਸਤੇ। ਤਰਨ ਤਾਰਨ ਦਾ ਇਹ ਮੁੱਖ ਬਾਜ਼ਾਰ ਹੈ, ਜਿਹਦੇ ਵਿੱਚ ਉਹਨਾਂ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਪਿੱਛੇ ਇੱਕ ਕਾਫਲਾ ਜਿਹੜਾ ਯੂਥ ਦਾ ਉਹ ਨਾਲ ਚੱਲਦਾ ਪਿਆ, ਅੱਗੇ ਢੋਲ ਚੱਲ ਰਹੇ ਨੇ, ਪਿੱਛੇ ਉਹਨਾਂ ਦੇ ਜਿਹੜੇ ਚੋਣ ਨਿਸ਼ਾਨ ਉਹਨਾਂ ਨੂੰ ਮਿਲਿਆ, ਉਹ ਚੋਣ ਨਿਸ਼ਾਨ ਦਾ ਇੱਕ ਜਿਹੜਾ ਬੈਨਰ ਬਣਾ ਕੇ ਨਾਲ ਚੱਲਿਆ ਜਾ ਰਿਹਾ। ਹਾਲਾਂਕਿ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਵੀ ਨਾਲ ਨੇ, ਲੇਕਿਨ ਆਜ਼ਾਦ ਉਮੀਦਵਾਰ, ਬਤੌਰ ਆਜ਼ਾਦ ਉਮੀਦਵਾਰ Amritpal Singh ਇਸ ਹਲਕੇ ਤੋਂ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਚੋਣ ਪ੍ਰਚਾਰ ਵਾਸਤੇ ਸਿਰਫ ਉਹਨਾਂ ਦਾ ਪਰਿਵਾਰ ਨਹੀਂ, ਬਲਕਿ ਜਿਸ ਤਰ੍ਹਾਂ paramjit kaur khalda ਨੇ, ਦੀਪ ਸਿੱਧੂ ਦੇ ਬ੍ਰਦਰ ਨੇ, ਇਸ ਤਰ੍ਹਾਂ ਦੇ ਕਈ ਹੋਰ ਜਿਹੜੇ ਚਿਹਰੇ ਨੇ ਉਹ ਪ੍ਰਚਾਰ 'ਚ ਜੁਟੇ ਹੋਏ ਨੇ। ਮਨੀਸ਼ ਸ਼ਰਮਾ, Punjab Tak, Tarn Taran.